ਇਹ ਸਾਰੇ ਮੰਨ ਲਓ ਉਹਨਾਂ ਕੋਈ ਚੀਜ਼ ਨਹੀਂ ਛੱਡੀ ਵੀ ਉਹਦੇ ਕੁਛ ਮਿਲਿਆ ਜਾਂ ਨਹੀਂ ਮਿਲਿਆ, ਮੰਨ ਲਓ ਉਹਨਾਂ ਨੇ ਛੱਡਿਆ ਨਹੀਂ। ਲੋਕਰ ਤੋੜ ਗਏ, ਆਪਣੇ ਅੰਦਰ ਸਾਰਾ ਕੁਝ ਤੋੜ ਗਏ ਜੀ ਉਹ। ਮਤਲਬ ਕਹਿੰਦਾ ਅੰਦਰ ਆਪਣੀ ਅਲਮਾਰੀ ਦੇ ਵਿੱਚੋਂ ਪੈਸੇ, ਜੇਵਰਾਤ ਸਾਰਾ ਕੁਝ ਚੋਰੀ ਹੋ ਗਿਆ ਜੀ।
ਕਿੰਨੀ ਨਗਦੀ ਸੀ?
ਨਗਦੀ ਮੈਂ ਨਾ ਕੁਦਰਤੀ ਪੇਮੈਂਟ ਦੇ ਚੁੱਕਿਆ ਕੱਲ੍ਹ ਪਾਰਟੀ ਨੂੰ, ਮੇਰੇ ਕੋਲ ਸੀਗਾ 1.5 ਲੱਖ ਰੁਪਇਆ ਪਿਆ ਜੀ ਉਹਨਾਂ ਦਾ।
ਅੱਛਾ।
1.25 ਲੱਖ 1.5 ਲੱਖ ਰੁਪਇਆ ਸੀ। ਉਹ ਮੈਂ ਸਵੇਰੇ ਅੱਜ ਪੇਮੈਂਟ ਦੇਣੀ ਸੀ, ਉਹ ਮੈਂ ਤਾਂ ਰੋਕ ਲਈ, ਨਹੀਂ ਮੈਂ ਪਾਰਟੀ ਨੂੰ ਸਵੇਰੇ ਦੇ ਦੇਣੀ ਸੀ ਅੱਜ ਕੱਲ੍ਹ, ਅਤੇ ਮੈਂ ਹੁਣ ਪੈਸੇ ਦੇਣੇ ਸੀਗੇ ਉਹ ਜੀ। ਉਹ ਮੈਂ ਰੱਖੇ, ਮੈਂ ਚੱਲ ਸਵੇਰੇ ਆਉਣਗੇ ਯਾਰ ਦੇ ਦਾਂਗੇ। ਮੈਂ ਪੈਸੇ ਵੀ ਸੋਈ ਦੋ ਜਗ੍ਹਾ ਰੱਖੇ ਜੀ ਵੱਖਰੇ ਵੱਖਰੇ, ਮਤਲਬ ਇੱਕ ਮਿਸਤਰੀ ਦੇ ਬੈਗ 'ਚ ਰੱਖਤਾ, ਇੱਕ ਲੋਕਰ 'ਚ ਰੱਖਤਾ ਜੀ। ਉਹ ਲੋਕਰ ਵਾਲੇ ਵੀ ਪੈਸੇ ਲੈ ਗਏ, ਸੋਨਾ ਪਿਆ ਸੀ, ਡੱਬੇ ਡੁੱਬੇ ਸਭ ਚੋਰੀ ਕਰਕੇ ਲੈ ਗਏ ਅਤੇ ਪੈਸਾ ਵੀ ਬੈਗ 'ਚੋਂ ਵੀ ਕੱਢ ਕੇ ਲੈ ਗਏ ਮਿਸਤਰੀ ਦੇ।
ਸੋਨਾ ਕਿੰਨਾ ਸੀ?
ਸੋਨਾ ਘੱਟੋ ਘੱਟ 7-8 ਤੋਲੇ ਹੋ ਗਏ, ਜ਼ਿਆਦਾ ਹੀ ਹੋ ਗਏ, ਕਿਉਂ ਵਹੁਟੀ ਦੀ ਸੀਗਾ ਜੀ, ਕਿੱਟੀ ਸੈੱਟ ਸੀਗਾ ਜੀ।
7-8 ਤੋਲੇ। ਤੇ ਨਗਦੀ ਕਿੰਨੀ ਸੀ?
ਹੈਂ ਜੀ?
ਨਗਦੀ?
ਨਗਦੀ 1.5 ਲੱਖ ਦੇ ਕਰੀਬ ਜੀ। ਹਾਂਜੀ।